ਪੁੱਤ ਨੇ ਪਿਓ ਦਾ ਬੇਰਹਿਮੀ ਨਾਲ ਘਰ 'ਚ ਹੀ ਕਰ ਦਿੱਤਾ ਕਤਲ।
ਮ੍ਰਿਤਕ ਪਰਮਜੀਤ ਸਿੰਘ ਦੇ ਬੇਟੇ ਵਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ। ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ ਪੰਜ ਹਜ਼ਾਰ ਰੁਪਏ ਦੇ ਦੇਵੇ।
ਜਨਮ ਦਿਨ ਦੀ ਪਾਰਟੀ ਲਈ ਮੰਗ ਰਿਹਾ ਸੀ ਪੰਜ ਹਜ਼ਾਰ ਰੁਪਏ।
ਜਨਮ ਦਿਨ ਮਨਾ ਲਾ। ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਥੋਂ ਪਾਈ ਕਰਨ ਲੱਗ ਗਿਆ।
ਪੈਸਿਆਂ ਨੂੰ ਲੈ ਕੇ ਹੋਈ ਤਕਰਾਰ ਦੇ ਚੱਲਦੇ ਕੀਤਾ ਕਤਲ।
ਤੇ ਉਹਨੇ ਤੈਸ਼ 'ਚ ਆ ਕੇ ਵਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਉੱਤੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਵਾਰ ਕਰੇ, ਜਿਹਦੇ ਨਾਲ ਉਹਦੀ ਜ਼ਖਮੀ ਹੋ ਗਿਆ ਕਾਫੀ ਵਾਰਾਂ ਨਾਲ। ਉੱਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਨੂੰ ਲੈ ਕੇ ਆਏ, ਜਿੱਥੇ ਉਹਦੀ ਮ੍ਰਿਤਕ ਕਰਾਰ ਦਿੱਤਾ।
ਜੀ ਹਾਂ, ਪੰਜਾਬ 'ਚ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ। ਇੱਕ ਪੁੱਤ ਵੱਲੋਂ ਆਪਣੇ ਪਿਓ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਹੈ। ਜਾਣਕਾਰੀ ਮੁਤਾਬਕ ਬਰਿੰਦਰਜੀਤ ਵੱਲੋਂ ਆਪਣਾ ਜਨਮ ਦਿਨ ਦੀ ਪਾਰਟੀ ਮਨਾਉਣ ਲਈ ਪਿਤਾ ਤੋਂ ਪੰਜ ਹਜ਼ਾਰ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ। ਪਿਤਾ ਵੱਲੋਂ ਇੱਕ ਹਜ਼ਾਰ ਰੁਪਏ ਪਾਰਟੀ ਲਈ ਦਿੱਤੇ ਜਾ ਰਹੇ ਸੀ, ਪਰ ਪੁੱਤ ਜਿੱਦ ਤੇ ਅੜਿਆ ਹੋਇਆ ਸੀ ਕਿ ਉਸ ਨੂੰ ਪਾਰਟੀ ਲਈ ਪੰਜ ਹਜ਼ਾਰ ਰੁਪਏ ਦਿੱਤੇ ਜਾਣ। ਇਸੇ ਗੱਲ ਨੂੰ ਲੈ ਕੇ ਦੋਵਾਂ ਵਿਚਾਲੇ ਤਕਰਾਰ ਹੋ ਗਈ, ਜਿਸ ਤੋਂ ਬਾਅਦ ਤੈਸ਼ ਚ ਆਏ ਪੁੱਤ ਨੇ ਆਪਣੇ ਪਿਤਾ ਨੂੰ ਮੌਤ ਦੀ ਗਹਿਰੀ ਨੀਂਦ ਸੁਲਾ ਦਿੱਤਾ। ਕਾਤਲ ਵੱਲੋਂ ਆਪਣੇ ਪਿਓ ਤੇ ਇੱਕ ਤੋਂ ਬਾਅਦ ਇੱਕ ਕੈਂਚੀ ਨਾਲ ਕਈ ਵਾਰ ਕੀਤੇ ਗਏ, ਜਿਸ ਕਾਰਨ ਖੂਨ ਨਾਲ ਲੱਥਪੱਥ ਪਰਮਜੀਤ ਸਿੰਘ ਥੱਲੇ ਡਿੱਗ ਗਿਆ ਤੇ ਪੁੱਤ ਦੀਆਂ ਅੱਖਾਂ ਸਾਹਮਣੇ ਤੜਫ ਤੜਫ ਉਸਦੇ ਪਿਓ ਦੀ ਮੌਤ ਹੋ ਗਈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਮਿਲੀ ਸੀਗੀ ਪਰਮਜੀਤ ਸਿੰਘ ਪੁੱਤਰ ਦਲੀਪ ਸਿੰਘ ਲੜਾਈ ਝਗੜਾ ਹੋਣ ਕਰਕੇ ਆਪਣੇ ਲੜਕੇ ਨਾਲ ਉਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚਰੀ ਵਿੱਚ ਰੱਖੀ ਗਈ ਹੈ, ਜਿੱਥੇ ਮੁੱਖ ਅਫਸਰ ਸਾਹਿਬ ਨੇ ਮੌਕੇ ਤੇ ਪੁੱਜ ਕੇ ਉਹਦੀ ਪਤਨੀ ਰਣਜੀਤ ਕੌਰ ਦੇ ਬਿਆਨ ਤੇ ਉਹਦੇ ਬੇਟੇ ਵਰਿੰਦਰਪ੍ਰੀਤ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ। ਤੇ ਰਾਤ ਬੀਤੀ ਰਾਤ ਨੌ ਕੁ ਵਜੇ ਦੀ ਗੱਲ ਹੈ, ਅਹ ਮ੍ਰਿਤਕ ਪਰਮਜੀਤ ਸਿੰਘ ਦੇ ਬੇਟੇ ਵਰਿੰਦਰਪ੍ਰੀਤ ਸਿੰਘ ਦਾ ਜਨਮ ਦਿਨ ਸੀ। ਉਹ ਜਿੱਦ ਕਰਦਾ ਸੀ ਕਿ ਮੈਨੂੰ ਜਨਮ ਦਿਨ ਤੇ ਪੰਜ ਹਜ਼ਾਰ ਰੁਪਏ ਦੇ ਦੇਵੇ, ਪਰ ਪਰਮਜੀਤ ਮ੍ਰਿਤਕ ਕਹਿੰਦਾ ਵੀ ਤੂੰ ਹਜ਼ਾਰ ਰੁਪਏ ਲੈ ਲੈ, ਇਹਦੇ ਨਾਲ ਜਨਮ ਦਿਨ ਮਨਾ ਲਾ। ਉਹ ਜਿੱਦ ਕਰਦਾ ਰਿਹਾ ਅਤੇ ਕਮਰੇ ਵਿੱਚ ਆਪਣੇ ਜਿੱਦ ਕਰਨ ਤੇ ਆਪਣੇ ਕਮਰੇ 'ਚ ਆਪਣੇ ਪਿਤਾ ਨਾਲ ਹੱਥੋਂ ਪਾਈ ਕਰਨ ਲੱਗ ਗਿਆ। ਇਹਨੇ ਰੌਲਾ ਸੁਣ ਕੇ ਗੁਆਂਢੀ ਕਮਲਜੀਤ ਸਿੰਘ ਆ ਗਿਆ, ਜਿੱਥੇ ਉਹਨੇ ਤੈਸ਼ 'ਚ ਆ ਕੇ ਵਰਿੰਦਰਪ੍ਰੀਤ ਸਿੰਘ ਆਪਣੇ ਪਿਤਾ ਦੇ ਉੱਤੇ ਕੱਪੜੇ ਕੱਟਣ ਵਾਲੀ ਕੈਂਚੀ ਦੇ ਵਾਰ ਕਰੇ, ਜਿਹਦੇ ਨਾਲ ਉਹਦੀ ਜ਼ਖਮੀ ਹੋ ਗਿਆ ਕਾਫੀ ਵਾਰਾਂ ਨਾਲ। ਉੱਥੇ ਸਿਵਲ ਹਸਪਤਾਲ ਕਰਮਜੀਤ ਸਿੰਘ ਨੂੰ ਲੈ ਕੇ ਆਏ, ਜਿੱਥੇ ਉਹਦੀ ਮ੍ਰਿਤਕ ਕਰਾਰ ਦਿੱਤਾ। ਮਾਮਲਾ ਦਰਜ ਕਰ ਲਿਆ ਰਣਜੀਤ ਕੌਰ ਦੇ ਬਿਆਨ ਤੇ। ਬਾਕੀ ਪੋਸਟਮਾਰਟਮ ਕਰਾ ਕੇ ਜੋ ਵੀ ਜੈਸੀ ਵੀ ਸੂਰਤ ਹੋਊਗੀ, ਦੋਸ਼ੀ ਨੂੰ ਫੜ ਕੇ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਕਤਲ ਦੀ ਇਹ ਵੱਡੀ ਵਾਰਦਾਤ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਪੱਤੋ ਤੋਂ ਸਾਹਮਣੇ ਆਈ ਹੈ, ਜਿਸ ਨੇ ਹਰ ਇੱਕ ਦੇ ਰੌਂਗਟੇ ਖੜੇ ਕਰ ਦਿੱਤੇ ਨੇ, ਹਰ ਕਿਸੇ ਨੂੰ ਸੁੰਨ ਕਰਕੇ ਰੱਖ ਦਿੱਤਾ ਹੈ। ਹਰ ਕੋਈ ਇਹੋ ਸੋਚ ਰਿਹਾ ਹੈ ਕਿ ਆਖਿਰ ਕਿਵੇਂ ਕੋਈ ਪੁੱਤ ਆਪਣੇ ਪਿਤਾ ਦਾ ਕਤਲ ਕਰ ਸਕਦਾ ਹੈ। ਜਿਸ ਪਿਓ ਨੇ ਪੁੱਤ ਨੂੰ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ, ਜਿਸ ਦੇ ਮੋਢਿਆਂ ਤੇ ਬੈਠ ਪੁੱਤ ਵੱਡਾ ਹੋਇਆ ਹੋਵੇ, ਆਖਿਰ ਕਿਵੇਂ ਉਹੀ ਪੁੱਤ ਆਪਣੇ ਪਿਤਾ ਦਾ ਕਾਲ ਬਣ ਸਕਦਾ ਹੈ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਕਾਤਲ ਪੁੱਤ ਨੂੰ ਗ੍ਰਿਫਤਾਰ ਕਰਦੀ ਹੈ। jagbani ਟੀਵੀ ਲਈ ਵਿਪਨ ਭਾਰਦਵਾਜ ਦੀ ਰਿਪੋਰਟ।